ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਚੈਨਲ ਤੇ। ਤਾਂ ਦੇਖੋ ਜੀ, ਆਪਾਂ ਗੱਲ ਕਰਨ ਜਾ ਰਹੇ ਹਾਂ ਅਧਿਆਪਕ ਮੋਰਚੇ ਦੇ ਬਾਰੇ। ਸਰਕਾਰ ਨੇ ਮੰਗਾਂ ਮੰਨ ਲਈਆਂ ਨੇ ਤੇ ਕਰ ਦਿੱਤਾ ਹੈ ਐਲਾਨ। ਹੁਣ ਅਧਿਆਪਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ ਤੇ ਖਿੱਚ ਲਓ ਹੁਣ ਤਿਆਰੀ, ਹੋਣ ਵਾਲਾ ਹੈ ਕਿਹੜਾ ਕੰਮ, ਆਪਾਂ ਇਹ ਦੱਸਾਂਗੇ। ਤਾਂ ਅਧਿਆਪਕ ਮੋਰਚੇ ਨੇ ਇੱਕ ਗੱਲ ਤਾਂ ਕਨਫਰਮ ਕਰ ਦਿੱਤੀ ਹੈ ਕਿ ਜੇਕਰ ਆਪਣੀਆਂ ਮੰਗਾਂ ਮਨਵਾਉਣੀਆਂ ਨੇ ਤਾਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਨਾ ਪੈਂਦਾ, ਉਹ ਵੀ ਇਕੱਠੇ ਹੋ ਕੇ। ਜਿਵੇਂ ਕਿ 5994, 2364 ਅਤੇ ਹੋਰ ਭਰਤੀਆਂ ਚੱਲ ਰਹੀਆਂ ਨੇ, ਪਰ ਸਟੂਡੈਂਟਸ ਫਿਲਹਾਲ ਇਕੱਠੇ ਨਹੀਂ ਹੋ ਰਹੇ ਕਿਸੇ ਇੱਕ ਮੰਚ ਤੇ। ਉਹਨਾਂ ਨੂੰ ਰਿਕੁਐਸਟ ਹੈ ਕਿ ਇਸ ਧਰਨੇ ਤੋਂ ਕੋਈ ਸੇਧ ਲਓ ਅਤੇ ਦੇਖੋ ਕਿ ਕਿਵੇਂ ਅਧਿਆਪਕ ਮੋਰਚੇ ਵਾਲਿਆਂ ਨੇ ਆਪਣੀ ਮੰਗਾਂ ਮਨਵਾਈਆਂ ਨੇ ਸਰਕਾਰ ਦੇ ਕੋਲੋਂ। ਤਾਂ ਆਓ ਤੁਹਾਨੂੰ ਦਿਖਾਉਂਦੇ ਹਾਂ ਉਹ ਖਬਰ ਕਿ ਸਰਕਾਰ ਨੇ ਕਿਹੜੀਆਂ ਕਿਹੜੀਆਂ ਮੰਗਾਂ ਮੰਨ ਲਈਆਂ ਨੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਅਤੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਆਪਾਂ ਇੱਥੇ ਹਰ ਤਰ੍ਹਾਂ ਦੀ ਪੰਜਾਬ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਤੇ ਚਲੋ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਖਬਰ। ਤਾਂ ਦੇਖੋ ਜੀ, ਇਹ ਹੈ ਖਬਰ, ਅਧਿਆਪਕਾਂ ਤੱਕ ਤਰੱਕੀਆਂ ਪਹੁੰਚ ਚੁੱਕੀਆਂ ਨੇ। ਪਿਛਲੇ ਲੰਬੇ ਸਮੇਂ ਤੋਂ ਮਾਸਟਰ ਕਾਡਰ ਤੋਂ ਲੈਕਚਰਾਰ ਦੀ ਤਰੱਕੀ ਦੀ ਉਡੀਕ ਕਰ ਰਹੇ ਅਧਿਆਪਕਾਂ 'ਚ ਉਸ ਵੇਲੇ ਖੁਸ਼ੀ ਦੀ ਲਹਿਰ ਦੌੜ ਗਈ, ਜਦੋਂ ਬੀਤੇ ਦਿਨ ਵਿਭਾਗ ਵੱਲੋਂ ਵੱਖ-ਵੱਖ ਵਿਸ਼ਿਆਂ ਦੇ ਮਾਸਟਰਾਂ ਨੂੰ ਤਰੱਕੀ ਦੇ ਕੇ ਲੈਕਚਰਰ ਬਣਾ ਦਿੱਤਾ ਗਿਆ। ਮਾਸਟਰ ਕੇਡਰ ਯੂਨੀਅਨ ਦੇ ਪ੍ਰਧਾਨ ਨੇ ਦੱਸਿਆ ਕਿ ਪਿਛਲੇ ਲੰਬੇ ਸਮੇਂ ਤੋਂ Master Cadre Union Punjab master cadre lecturer ਤੋਂ ਮਾਸਟਰ ਕੇਡਰ ਹੈੱਡ ਮਾਸਟਰ ਦੀਆਂ ਤਰੱਕੀਆਂ ਵਾਸਤੇ ਸੰਘਰਸ਼ ਕਰਦੀ ਆ ਰਹੀ ਹੈ ਅਤੇ ਤਰੱਕੀਆਂ ਦੀ ਉਡੀਕ ਵਿੱਚ ਬਹੁਤ ਸਾਰੇ ਅਧਿਆਪਕ ਸੇਵਾ ਮੁਕਤ ਵੀ ਹੋ ਗਏ, ਪਰ ਮਾਸਟਰ ਕੇਡਰ ਯੂਨੀਅਨ ਨੇ ਬੜੀ ਸ਼ਿੱਦਤ ਅਤੇ ਸੰਘਰਸ਼ ਦੇ ਸਦਕਾ ਹਰ ਵਿਸ਼ੇ ਦੇ ਮਾਸਟਰ ਕੇਡਰ ਤੋਂ ਲੈਕਚਰਰ ਦੀਆਂ ਵੱਡੀ ਗਿਣਤੀ ਵਿੱਚ ਤਰੱਕੀਆਂ ਕਰਵਾਈਆਂ ਨੇ। ਇਸ ਲੰਬੇ ਸੰਘਰਸ਼ ਸਦਕਾ ਮਾਸਟਰ ਕੇਡਰ ਯੂਨੀਅਨ ਪੰਜਾਬ ਨੇ ਸਿੱਖਿਆ ਮੰਤਰੀ ਤੇ ਡੀਪੀਆਈ ਸੈਕੰਡਰੀ ਨਾਲ ਬਹੁਤ ਸਾਰੀਆਂ ਮੀਟਿੰਗਾਂ ਵੀ ਕੀਤੀਆਂ। ਮਾਸਟਰ ਕੇਡਰ ਯੂਨੀਅਨ ਦੇ ਸੰਘਰਸ਼ ਨੂੰ ਉਦੋਂ ਬੂਰ ਪਿਆ ਜਦੋਂ ਸਿੱਖਿਆ ਵਿਭਾਗ ਪੰਜਾਬ ਨੇ ਵੱਡੀ ਗਿਣਤੀ ਵਿੱਚ ਹਰ ਵਿਸ਼ੇ ਦੀਆਂ ਤਰੱਕੀਆਂ ਕੀਤੀਆਂ, ਜਿਸ ਨਾਲ ਲੰਬੇ ਸਮੇਂ ਤੋਂ ਤਰੱਕੀਆਂ ਦੀ ਉਡੀਕ ਕਰ ਰਹੇ ਅਧਿਆਪਕਾਂ ਵਿੱਚ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਸੋ ਦੋਸਤੋ, ਇੱਥੋਂ ਤਾਂ ਇਹ ਕਨਫਰਮ ਹੋ ਚੁੱਕਿਆ ਹੈ ਕਿ ਸੰਘਰਸ਼ ਤੋਂ ਬਿਨਾਂ ਜਿੱਤ ਅਤੇ ਕੁਝ ਵੀ ਮਿਲਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ। ਮਿਲੇਗਾ ਪਰ ਥੋੜ੍ਹਾ ਲੇਟ ਮਿਲੇਗਾ, ਪਰ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਹੱਕ ਤੁਹਾਨੂੰ ਹੀ ਮਿਲੇ ਤਾਂ ਆਪਣੇ ਆਸ-ਪਾਸ ਦੇਖੋ ਅਤੇ ਸੋਚੋ ਕਿ ਸਹੀ ਹੋ ਰਿਹਾ ਜਾਂ ਨਹੀਂ, ਤਾਂ ਆਪਣੀ ਯੂਨੀਅਨ ਦੇ ਨਾਲ ਜ਼ਰੂਰ ਜੁੜੋ। ਜਿਵੇਂ ਕਿ ਕੱਲ੍ਹ ਵੀ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਨਵੀਆਂ ਭਰਤੀਆਂ ਕਢਵਾਉਣ ਦੇ ਲਈ ਯੂਨੀਅਨ ਸੰਘਰਸ਼ ਕਰ ਰਹੀ ਹੈ, ਤਾਂ ਉਹਨਾਂ ਨਾਲ ਜ਼ਰੂਰ ਜੁੜੋ ਜੇਕਰ ਤੁਸੀਂ ETT TET pass ਹੋ, ਜੇਕਰ ਕਰ ਰਹੇ ਹੋ ਤਾਂ ਵੀ। ਤਾਂ ਧੰਨਵਾਦ ਦੋਸਤੋ, ਵੀਡੀਓ ਕਿਵੇਂ ਦੀ ਲੱਗੀ ਜ਼ਰੂਰ ਕਮੈਂਟ ਕਰਕੇ ਦੱਸਣਾ। ਜੇਕਰ ਕੋਈ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਉਹ ਵੀ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਧੰਨਵਾਦ ਜੀ।